ਅੱਜ ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਪੈਸ਼ਲੀ ਮਾਵਾਂ ਭੈਣਾਂ ਦੇ ਅੱਗੇ ਬੇਨਤੀ ਕਰਨ ਆਈ ਹਾਂ ਕਿ ਜਿਹੜੀ ਆਪਣੀ ਵੋਟ ਆ ਬੜੀ ਸੋਚ ਕੇ ਪਾਇਓ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਸਾਰੀਆਂ ਸਮਝਦਾਰ ਹੋ। ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਹੱਥ ਪਾਉਣ ਤੋਂ ਵੀ ਡਰਦਾ ਸੀ ਜਿਹੜੇ ਅੱਜ ਚੱਕ ਕੇ ਅੰਦਰ ਕੀਤੇ ਹੋਏ, ਕਿਉਂਕਿ ਜਿਹਦੇ ਘਰ ਨਸ਼ਾ ਨਾ, ਉਹ ਸਭ ਤੋਂ ਜ਼ਿਆਦਾ ਦੁਖੀ ਉਹਦੀ ਮਾਂ ਹੋਊਗੀ ਜਾਂ ਉਹਦੀ ਭੈਣ ਹੋਊਗੀ ਜਾਂ ਉਹਦੀ ਘਰ ਵਾਲੀ ਹੋਊਗੀ। ਜਨਾਨੀਆਂ ਹਮੇਸ਼ਾ ਕਹਿੰਦੀਆਂ ਸੀ ਕਿ ਨਸ਼ੇ ਨੂੰ ਕਿਵੇਂ ਨਾ ਕਿਵੇਂ ਰੋਕੋ। ਅਸੀਂ ਨਹੀਂ ਕਹਿੰਦੇ ਕਿ ਪੂਰਾ ਖਤਮ ਹੋ ਗਿਆ, ਪਰ ਮੁਹਿੰਮ ਤਾਂ ਸ਼ੁਰੂ ਕੀਤੀ, ਕੋਈ ਤਾਂ ਰੋਕ ਹੋਈ, ਕੋਈ ਠੱਲ ਤਾਂ ਪਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਵੀ ਮੁਹਿੰਮ ਨਹੀਂ ਛੇੜੀ। ਅੱਜ ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਪੈਸ਼ਲੀ ਮਾਵਾਂ ਭੈਣਾਂ ਦੇ ਅੱਗੇ ਬੇਨਤੀ ਕਰਨ ਆਈ ਹਾਂ ਕਿ ਜਿਹੜੀ ਆਪਣੀ ਵੋਟ ਆ ਬੜੀ ਸੋਚ ਕੇ ਪਾਇਓ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਸਾਰੀਆਂ ਸਮਝਦਾਰ ਹੋ। ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਹੱਥ ਪਾਉਣ ਤੋਂ ਵੀ ਡਰਦਾ ਸੀ ਜਿਹੜੇ ਅੱਜ ਚੱਕ ਕੇ ਅੰਦਰ ਕੀਤੇ ਹੋਏ, ਕਿਉਂਕਿ ਜਿਹਦੇ ਘਰ ਨਸ਼ਾ ਨਾ, ਉਹ ਸਭ ਤੋਂ ਜ਼ਿਆਦਾ ਦੁਖੀ ਉਹਦੀ ਮਾਂ ਹੋਊਗੀ ਜਾਂ ਉਹਦੀ ਭੈਣ ਹੋਊਗੀ ਜਾਂ ਉਹਦੀ ਘਰ ਵਾਲੀ ਹੋਊਗੀ। ਜਨਾਨੀਆਂ ਹਮੇਸ਼ਾ ਕਹਿੰਦੀਆਂ ਸੀ ਕਿ ਨਸ਼ੇ ਨੂੰ ਕਿਵੇਂ ਨਾ ਕਿਵੇਂ ਰੋਕੋ। ਅਸੀਂ ਨਹੀਂ ਕਹਿੰਦੇ ਕਿ ਪੂਰਾ ਖਤਮ ਹੋ ਗਿਆ, ਪਰ ਮੁਹਿੰਮ ਤਾਂ ਸ਼ੁਰੂ ਕੀਤੀ, ਕੋਈ ਤਾਂ ਰੋਕ ਹੋਈ, ਕੋਈ ਠੱਲ ਤਾਂ ਪਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਵੀ ਮੁਹਿੰਮ ਨਹੀਂ ਛੇੜੀ। ਅੱਜ ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਪੈਸ਼ਲੀ ਮਾਵਾਂ ਭੈਣਾਂ ਦੇ ਅੱਗੇ ਬੇਨਤੀ ਕਰਨ ਆਈ ਹਾਂ ਕਿ ਜਿਹੜੀ ਆਪਣੀ ਵੋਟ ਆ ਬੜੀ ਸੋਚ ਕੇ ਪਾਇਓ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਸਾਰੀਆਂ ਸਮਝਦਾਰ ਹੋ। ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਹੱਥ ਪਾਉਣ ਤੋਂ ਵੀ ਡਰਦਾ ਸੀ ਜਿਹੜੇ ਅੱਜ ਚੱਕ ਕੇ ਅੰਦਰ ਕੀਤੇ ਹੋਏ, ਕਿਉਂਕਿ ਜਿਹਦੇ ਘਰ ਨਸ਼ਾ ਨਾ, ਉਹ ਸਭ ਤੋਂ ਜ਼ਿਆਦਾ ਦੁਖੀ ਉਹਦੀ ਮਾਂ ਹੋਊਗੀ ਜਾਂ ਉਹਦੀ ਭੈਣ ਹੋਊਗੀ ਜਾਂ ਉਹਦੀ ਘਰ ਵਾਲੀ ਹੋਊਗੀ। ਜਨਾਨੀਆਂ ਹਮੇਸ਼ਾ ਕਹਿੰਦੀਆਂ ਸੀ ਕਿ ਨਸ਼ੇ ਨੂੰ ਕਿਵੇਂ ਨਾ ਕਿਵੇਂ ਰੋਕੋ। ਅਸੀਂ ਨਹੀਂ ਕਹਿੰਦੇ ਕਿ ਪੂਰਾ ਖਤਮ ਹੋ ਗਿਆ, ਪਰ ਮੁਹਿੰਮ ਤਾਂ ਸ਼ੁਰੂ ਕੀਤੀ, ਕੋਈ ਤਾਂ ਰੋਕ ਹੋਈ, ਕੋਈ ਠੱਲ ਤਾਂ ਪਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਵੀ ਮੁਹਿੰਮ ਨਹੀਂ ਛੇੜੀ। ਅੱਜ ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਪੈਸ਼ਲੀ ਮਾਵਾਂ ਭੈਣਾਂ ਦੇ ਅੱਗੇ ਬੇਨਤੀ ਕਰਨ ਆਈ ਹਾਂ ਕਿ ਜਿਹੜੀ ਆਪਣੀ ਵੋਟ ਆ ਬੜੀ ਸੋਚ ਕੇ ਪਾਇਓ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਸਾਰੀਆਂ ਸਮਝਦਾਰ ਹੋ। ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਹੱਥ ਪਾਉਣ ਤੋਂ ਵੀ ਡਰਦਾ ਸੀ ਜਿਹੜੇ ਅੱਜ ਚੱਕ ਕੇ ਅੰਦਰ ਕੀਤੇ ਹੋਏ, ਕਿਉਂਕਿ ਜਿਹਦੇ ਘਰ ਨਸ਼ਾ ਨਾ, ਉਹ ਸਭ ਤੋਂ ਜ਼ਿਆਦਾ ਦੁਖੀ ਉਹਦੀ ਮਾਂ ਹੋਊਗੀ ਜਾਂ ਉਹਦੀ ਭੈਣ ਹੋਊਗੀ ਜਾਂ ਉਹਦੀ ਘਰ ਵਾਲੀ ਹੋਊਗੀ। ਜਨਾਨੀਆਂ ਹਮੇਸ਼ਾ ਕਹਿੰਦੀਆਂ ਸੀ ਕਿ ਨਸ਼ੇ ਨੂੰ ਕਿਵੇਂ ਨਾ ਕਿਵੇਂ ਰੋਕੋ। ਅਸੀਂ ਨਹੀਂ ਕਹਿੰਦੇ ਕਿ ਪੂਰਾ ਖਤਮ ਹੋ ਗਿਆ, ਪਰ ਮੁਹਿੰਮ ਤਾਂ ਸ਼ੁਰੂ ਕੀਤੀ, ਕੋਈ ਤਾਂ ਰੋਕ ਹੋਈ, ਕੋਈ ਠੱਲ ਤਾਂ ਪਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਵੀ ਮੁਹਿੰਮ ਨਹੀਂ ਛੇੜੀ। ਅੱਜ ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਪੈਸ਼ਲੀ ਮਾਵਾਂ ਭੈਣਾਂ ਦੇ ਅੱਗੇ ਬੇਨਤੀ ਕਰਨ ਆਈ ਹਾਂ ਕਿ ਜਿਹੜੀ ਆਪਣੀ ਵੋਟ ਆ ਬੜੀ ਸੋਚ ਕੇ ਪਾਇਓ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਸਾਰੀਆਂ ਸਮਝਦਾਰ ਹੋ। ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਹੱਥ ਪਾਉਣ ਤੋਂ ਵੀ ਡਰਦਾ ਸੀ ਜਿਹੜੇ ਅੱਜ ਚੱਕ ਕੇ ਅੰਦਰ ਕੀਤੇ ਹੋਏ, ਕਿਉਂਕਿ ਜਿਹਦੇ ਘਰ ਨਸ਼ਾ ਨਾ, ਉਹ ਸਭ ਤੋਂ ਜ਼ਿਆਦਾ ਦੁਖੀ ਉਹਦੀ ਮਾਂ ਹੋਊਗੀ ਜਾਂ ਉਹਦੀ ਭੈਣ ਹੋਊਗੀ ਜਾਂ ਉਹਦੀ ਘਰ ਵਾਲੀ ਹੋਊਗੀ। ਜਨਾਨੀਆਂ ਹਮੇਸ਼ਾ ਕਹਿੰਦੀਆਂ ਸੀ ਕਿ ਨਸ਼ੇ ਨੂੰ ਕਿਵੇਂ ਨਾ ਕਿਵੇਂ ਰੋਕੋ। ਅਸੀਂ ਨਹੀਂ ਕਹਿੰਦੇ ਕਿ ਪੂਰਾ ਖਤਮ ਹੋ ਗਿਆ, ਪਰ ਮੁਹਿੰਮ ਤਾਂ ਸ਼ੁਰੂ ਕੀਤੀ, ਕੋਈ ਤਾਂ ਰੋਕ ਹੋਈ, ਕੋਈ ਠੱਲ ਤਾਂ ਪਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਵੀ ਮੁਹਿੰਮ ਨਹੀਂ ਛੇੜੀ। ਅੱਜ ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਪੈਸ਼ਲੀ ਮਾਵਾਂ ਭੈਣਾਂ ਦੇ ਅੱਗੇ ਬੇਨਤੀ ਕਰਨ ਆਈ ਹਾਂ ਕਿ ਜਿਹੜੀ ਆਪਣੀ ਵੋਟ ਆ ਬੜੀ ਸੋਚ ਕੇ ਪਾਇਓ। ਤੁਸੀਂ ਸਾਰੀਆਂ ਪੜ੍ਹੀਆਂ ਲਿਖੀਆਂ ਹੋ, ਸਾਰੀਆਂ ਸਮਝਦਾਰ ਹੋ। ਸਭ ਤੋਂ ਵੱਡੀ ਗੱਲ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਹੱਥ ਪਾਉਣ ਤੋਂ ਵੀ ਡਰਦਾ ਸੀ ਜਿਹੜੇ ਅੱਜ ਚੱਕ ਕੇ ਅੰਦਰ ਕੀਤੇ ਹੋਏ, ਕਿਉਂਕਿ ਜਿਹਦੇ ਘਰ ਨਸ਼ਾ ਨਾ, ਉਹ ਸਭ ਤੋਂ ਜ਼ਿਆਦਾ ਦੁਖੀ ਉਹਦੀ ਮਾਂ ਹੋਊਗੀ ਜਾਂ ਉਹਦੀ ਭੈਣ ਹੋਊਗੀ ਜਾਂ ਉਹਦੀ ਘਰ ਵਾਲੀ ਹੋਊਗੀ। ਜਨਾਨੀਆਂ ਹਮੇਸ਼ਾ ਕਹਿੰਦੀਆਂ ਸੀ ਕਿ ਨਸ਼ੇ ਨੂੰ ਕਿਵੇਂ ਨਾ ਕਿਵੇਂ ਰੋਕੋ। ਅਸੀਂ ਨਹੀਂ ਕਹਿੰਦੇ ਕਿ ਪੂਰਾ ਖਤਮ ਹੋ ਗਿਆ, ਪਰ ਮੁਹਿੰਮ ਤਾਂ ਸ਼ੁਰੂ ਕੀਤੀ, ਕੋਈ ਤਾਂ ਰੋਕ ਹੋਈ, ਕੋਈ ਠੱਲ ਤਾਂ ਪਈ। ਕਿਸੇ ਸਰਕਾਰ ਨੇ ਅੱਜ ਤੱਕ ਇਹ ਵੀ ਮੁਹਿੰਮ।